ਸਤਿ ਸ਼੍ਰੀ ਅਕਾਲ ਦੋਸਤੋ ਇਸ ਵਕਤ ਅਸੀਂ ਪਵਿੱਤਰ ਕਾਲੀ ਵੇਈਂ ਦੇ ਕਿਨਾਰੇ ਖੜੇ ਆ ਜੀ ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨਛੋਪਾ ਪ੍ਰਾਪਤ ਵੇਈਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਰਵੰਤ ਸਿੰਘ ਬਾਗੂਪੁਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ ਜੋ ਅੱਜ ਆਪਾਂ ਪੰਜਾਬ ਸਰਕਾਰ ਦੀ ਗੱਲ ਕਰਨੀ ਹੈ ਕਿ ਜੋ ਜਲ ਸੋਧ ਬੇਲ ਸਰਕਾਰ ਨੇ ਲਿਆਂਦਾ ਜਿਹਦੇ ਵਿੱਚ 28 ਤਰੀਕ ਨੂੰ ਇਹਨਾਂ ਨੇ ਬਿੱਲ ਪਾਸ ਕੀਤਾ ਜੋ ਲਾਸਟ ਜਲਾਸ ਦੇ ਵਿੱਚ ਕਿ ਅਸੀਂ ਜੋ ਜਲ ਜਿਹੜਾ ਪ੍ਰਦੂਸ਼ਿਤ ਤੋਂ ਰਹਿਤ ਕਰਨਾ ਪਰ ਉਹਦੇ ਵਿੱਚ ਜੋ 1974 ਦੇ ਵਿੱਚ ਕਾਨੂੰਨ ਬਣਿਆ ਸੀ ਕਿ ਕੋਈ ਵੀ ਦਰਿਆ ਦੇ ਵਿੱਚ ਗੰਦਾ ਪਾਣੀ ਪਾਵੇ ਕੋਈ ਵੀ ਦਰਿਆ ਦੇ ਵਿੱਚ ਖੇੜ-ਖਾੜ ਕਰੇ ਤੇ ਉਹਦਾ ਪਰਚਾ ਕੀਤਾ ਜਾਊਗਾ ਪਰ 28 ਤਰੀਕ ਨੂੰ ਜੋ ਹੁਣ 2025 ਦੇ ਵਿੱਚ ਜਲਾਸ ਚੱਲਿਆ ਉਹਦੇ ਵਿੱਚ ਸਾਰੇ ਦਾ ਸਾਰਾ ਇਹਨਾਂ 1974 ਦਾ ਕਾਨੂੰਨ ਬਣਿਆ ਉਹਦੀਆਂ ਧੱਜੀਆਂ ਡਾਤੀਆਂ ਪੰਜਾਬ ਸਰਕਾਰ ਨੇ ਤੇ ਇਹਦੇ ਵਿੱਚ ਪਿੱਛੇ ਮੋਦੀ ਸਰਕਾਰ ਦੀ ਬਹੁਤ ਵੱਡੀ ਛਾਹ ਆ ਅਸੀਂ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਘਰੇ ਘਰੇ ਸਾਡੇ ਦਰਿਆ ਵਾ ਬਿਆਸ ਦਰਿਆ ਵਾ ਦੁਜੀਬਾ ਨੇ ਸਤਲੋ ਜਾ ਦੋ ਵੇਈਆਂ ਲੰਗਦੀਆਂ ਹੋਰ ਨਦੀਆਂ ਨਾਲੇ ਛੋਟੇ ਆ ਇਹ ਬਹੁਤ ਬੁਰੀ ਤਰ੍ਹਾਂ ਪ੍ਰਦੂਸ਼ਿਤ ਵੀ ਆ ਤੇ ਜੋ ਅਸੀਂ ਜੋ ਮੇਨ ਗੱਲ ਕਹਿਣੀ ਚਾਹੁੰਦੇ ਆ ਕਿ ਜੋ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਜੀ ਸੀਚੇਵਾਲ ਇਹਨਾਂ ਨੇ ਜੋ ਬਹੁਤ ਪਿਛੇ ਲੰਮਾ ਸਮਾਂ ਕੰਮ ਕੀਤਾ ਵਈਆਂ ਸਾਫ ਕੀਤੀਆਂ ਸultanpur lodi ਨੂੰ ਪਵਿੱਤਰ ਧਰਤੀ ਬਣਾਉਣ ਤੇ ਪੂਰੇ ਜਤਨਸ਼ੀਲ ਆ ਪਰ ਅੱਜ ਜਿਹੜੀ ਸਰਕਾਰ ਦਾ ਉਹ ਹਿੱਸਾ ਉਹ ਸਰਕਾਰ ਨੇ 1974 ਵਾਲੇ ਕਾਨੂੰਨ ਦੀਆਂ ਧਜੀਆਂ ਡਾਤੀਆਂ ਤੇ ਅਸੀਂ ਕਹਿਣਾ ਚਾਹੁੰਦੇ ਆ ਰਾਜ ਸਭਾ ਮੈਂਬਰ ਨੂੰ ਕਿ ਕੀ ਤੁਸੀਂ ਉਹਨਾਂ ਦੇ ਬਿੱਲ ਦੇ ਨਾਲ ਸਹਿਮਤ ਜੇ ਜਾਂ ਨਹੀਂ ਸਹਿਮਤ ਤੁਹਾਨੂੰ ਸਟੈਂਡ ਸਾਫ਼ ਕਰਨਾ ਚਾਹੀਦਾ ਕਿ ਤੁਸੀਂ ਵਾਤਾਵਰਣ ਪ੍ਰੇਮੀ ਜੇ ਤੁਸੀਂ ਰੁੱਖਾਂ ਦੇ ਰਖਵਾਲੇ ਜੇ ਤੁਸੀਂ ਪਾਣੀ ਦੇ ਰਖਵਾਲੇ ਜੇ ਤੇ ਤੁਹਾਡੀ ਸਰਕਾਰ ਕੀ ਕਰ ਰਹੀ ਆ ਤੁਹਾਡੀ ਸਰਕਾਰ ਜਿਹੜੀ ਉਹ ਬੁਰੀ ਤਰ੍ਹਾਂ ਸਾਰੇ ਦਰਿਆਵਾਂ ਨੂੰ ਪ੍ਰਦੂਸ਼ਿਤ ਕਰਨ ਜਾ ਰਹੀ ਅਸੀਂ ਕਿਸੇ ਦੀ ਸ਼ਿਕਾਇਤ ਨਹੀਂ ਕਰ ਸਕਦੇ ਜੋ ਕਾਨੂੰਨ ਬਣਾ ਰਹੀ ਹੈ ਸਰਕਾਰ ਤੇ ਅਸੀਂ ਸੰਤ ਸੀਚੇਵਾਲ ਰਾਜ ਸਭਾ ਮੈਂਬਰ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਆਪ ਦਾ ਸਟੈਂਡ ਸਪੱਸ਼ਟ ਕਰੋ ਕਿ ਤੁਸੀਂ ਸਰਕਾਰ ਦੇ ਨਾਲ ਜੇ ਕਿ ਲੋਕਾਂ ਦੇ ਨਾਲ ਆ ਜੇ ਤੁਸੀਂ ਲੋਕਾਂ ਦੇ ਨਾਲ ਆ ਤੇ ਤੁਹਾਨੂੰ ਤੁਰੰਤ ਰਾਜ ਸਭਾ ਦੇ ਵਿੱਚੋਂ ਬਾਹਰ ਹੋਣਾ ਚਾਹੀਦਾ ਕਿਉਂਕਿ ਲੋਕਾਂ ਨੇ ਹੀ ਰਾਜ ਸਭਾ ਨੇ ਤੁਹਾਨੂੰ ਸੀਟ ਦਿੱਤੀ ਆ ਲੋਕਾਂ ਦਾ ਹੀ ਵਿਸ਼ਵਾਸ ਸੀ ਪਰ ਜੇ ਅੱਜ ਤੁਸੀਂ ਪੰਜਾਬ ਸਰਕਾਰ ਦੇ ਮਗਰਮਗਰ ਚੱਲੋਗੇ ਤੇ ਇਹਦੇ ਵਿੱਚ ਲੋਕਾਂ ਦੇ ਮਨਾਂ ਨੂੰ ਬਹੁਤ ਵੱਡੀ ਸੱਟ ਵੱਜੂਗੀ ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ ਕਿ ਜੇ ਤੁਸੀਂ ਵਾਤਾਵਰਣ ਪ੍ਰੇਮੀ ਜੇ ਤੁਸੀਂ ਸਾਰਾ ਕੁਝ ਸੰਭਾਲਿਆ ਤੇ ਅੱਜ ਤੁਹਾਨੂੰ ਰਾਜ ਸਭਾ ਦੀ ਮੈਂਬਰੀ ਨੂੰ ਠੋਡ ਮਾਰ ਦੇਣਾ ਚਾਹੀਦਾ ਕਿਉਂਕਿ ਲੋਕਾਂ ਦੀ ਹਿੱਤਾਂ ਵਾਸਤੇ ਲੋਕਾਂ ਦੇ ਭਲੋਕੜ ਵਾਸਤੇ ਰਾਖੀ ਕਰਨ ਵਾਸਤੇ ਤੇ ਤੁਹਾਨੂੰ ਅੱਗੇ ਆਉਣਾ ਚਾਹੀਦਾ ਜੇ ਤੁਸੀਂ ਖੁਰਸੀ ਨਾਲ ਚੁੰਬੜੇ ਰਹੇ ਤੇ ਤੁਹਾਨੂੰ ਇਹ ਬਹੁਤ ਕੱਦ ਕਹੂਗਾ ਤੁਹਾਨੂੰ ਲੋਕਾਂ ਨੇ ਮਾਫ ਨਹੀਂ ਕਰਨਾ ਅਸੀਂ ਅਗਲੀ ਗੱਲ ਜੋ ਪੰਜਾਬ ਦੀ ਸਰਕਾਰ ਦੇ ਜਿੰਨੇ ਵੀ ਪੰਜਾਬ ਦੇ ਵਿੱਚ ਮੰਤਰੀ ਆ ਐਮ ਐਲ ਏ ਆ ਰਾਸ਼ਟਰੀ ਮੈਂਬਰ ਆ ਜਿੰਨਾ ਜਿਹੜਾ ਸਾਡੀ ਸ਼ੰਭੂ ਖਨੋਰੀ ਮੋਰਚੇ ਦੇ ਜੋ ਸਾਡੇ ਨਾਲ ਬੇਇਨਸਾਫੀਆਂ ਹੋਈਆਂ ਜਿੰਨਾ ਜਿਹੜਾ ਨਿصاف ਨਹੀਂ ਮਿਲਦਾ ਇਹਨਾਂ ਨੂੰ ਪਿੰਡਾਂ 'ਚ ਬਿਲਕੁਲ ਨਹੀਂ ਵੜਨ ਦੇਣਾ ਕਾਲਿਆਂ ਝਟਿਆਣਾ ਇਹਨਾਂ ਦਾ ਲਗਾਤਾਰ ਵਿਰੋਧ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ